ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਖਬਰ ਖਾਸ ਵਿੱਚ। ਖਬਰ ਖਾਸ ਵਿੱਚ ਅੱਜ ਦਾ ਵਿਸ਼ਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੁਰਦਾਸਪੁਰ ਵਿੱਚ ਹੋਈ ਧੰਨਵਾਦ ਰੈਲੀ। ਪ੍ਰਧਾਨ ਮੰਤਰੀ ਮੋਦੀ ਪਹਿਲਾਂ ਜਲੰਧਰ ਗਏ, ਫਿਰ ਗੁਰਦਾਸਪੁਰ ਗਏ ਔਰ ਉਹਨਾਂ ਨੇ 4.5 ਸਾਲ ਦੇ ਅੰਦਰ ਪੰਜਾਬ ਲਈ ਜੋ ਕੰਮ ਕੀਤੇ ਉਸ ਬਾਰੇ ਆਪਣੀ ਰਾਏ ਜਿਹੜੀ ਸੀ ਉਹ ਜਨਤਾ ਦੇ ਸਾਹਮਣੇ ਪੇਸ਼ ਕੀਤੀ। ਚਾਹੇ GST ਨੂੰ ਲੰਗਰ ਮੁਕਤ ਕਰਨਾ ਹੋਵੇ, ਕਰਤਾਰਪੁਰ ਲਾਂਘੇ ਨੂੰ ਖੋਲ੍ਹਣਾ ਹੋਵੇ ਜਾਂ ਫਿਰ 1984 ਦੇ ਵਿੱਚ ਇਨਸਾਫ ਦਿਵਾਉਣ ਦੀ, ਨਸਲਕੁਸ਼ੀ ਦੇ ਮਾਮਲੇ ਦੇ ਵਿੱਚ ਇਨਸਾਫ ਦਿਵਾਉਣ ਦੀ ਗੱਲ ਹੋਵੇ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਮੰਚ ਤੋਂ ਜਨਤਾ ਦੇ ਸਾਹਮਣੇ ਰੱਖੀਆਂ ਔਰ ਜਨਤਾ ਨੇ ਹਰ ਦਿੱਤੀ ਗਈ ਸੌਗਾਤ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀਤਾ ਧੰਨਵਾਦ। ਧੰਨਵਾਦ ਰੈਲੀ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਜਿਨ੍ਹਾਂ ਨੇ ਆਪਣੀ ਮੰਚ ਤੋਂ ਦਿੱਤੇ ਭਾਸ਼ਣ ਦੇ ਵਿੱਚ ਪ੍ਰਧਾਨ ਮੰਤਰੀ ਦਾ ਸਿੱਖ ਕੌਮ ਨੂੰ ਦਿੱਤਿਆਂ ਸੌਗਾਤਾਂ ਲਈ ਧੰਨਵਾਦ ਕੀਤਾ। ਕਿਸਾਨਾਂ ਲਈ ਜੋ ਤੋਹਫੇ ਦਿੱਤੇ ਗਏ, ਚਾਹੇ ਉਹ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਨ ਦੀ ਗੱਲ ਹੋਵੇ ਜਾਂ ਫਿਰ ਫੂਡ ਪ੍ਰੋਸੈਸਿੰਗ ਦੇ ਜ਼ਰੀਏ ਜਿਹੜੀ ਕਿਸਾਨਾਂ ਦੀ ਫਸਲ ਖਰਾਬ ਹੋ ਰਹੀ ਸੀ ਉਸ ਨੂੰ ਸਹਾਰਾ ਦੇਣ ਦੀ, ਉਸ ਮੁਸ਼ਕਿਲ ਨੂੰ ਹੱਲ ਕਰਨ ਦੀ ਗੱਲ ਹੋਵੇ, ਹਰ ਚੀਜ਼ ਲਈ ਧੰਨਵਾਦ ਕੀਤਾ। ਰੈਲੀ ਤੋਂ ਬਾਅਦ ਉਹਨਾਂ ਨੇ ਕੀ ਕੁਝ ਕਿਹਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਸ ਰੈਲੀ ਤੇ ਉਹਨਾਂ ਦੇ ਆਗਮਨ ਬਾਰੇ, ਆਓ ਸੁਣਦੇ ਹਾਂ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੁਰਦਾਸਪੁਰ ਰੈਲੀ ਹੋ ਚੁੱਕੀ ਹੈ ਤੇ ਗੁਰਦਾਸਪੁਰ ਵਾਸਤੇ ਖਾਸ ਕਰਕੇ ਪੰਜਾਬ ਦੇ ਲਈ ਬੜੀ ਮਹੱਤਵਪੂਰਨ ਰੈਲੀ ਰਹੀ ਹੈ, ਕਿਉਂਕਿ ਪਹਿਲੀ ਰੈਲੀ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਾਲ 2019 ਦੀ। ਮੇਰੇ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਮੌਜੂਦ ਨੇ ਸੁਖਬੀਰ ਸਿੰਘ ਬਾਦਲ। ਸਰ, ਕਿੰਨੀ ਕੁ ਮਹੱਤਵਪੂਰਨ ਰੈਲੀ ਜਿਹੜੀ ਹੈ ਰਹੀ ਹੈ, ਕਿੰਨੀ ਕੁ ਛਾਪ ਛੱਡ ਕੇ ਜਾਵੇਗੀ ਇਹ?
ਸੀ ਬਹੁਤ ਇਤਿਹਾਸਿਕ ਰੈਲੀ ਹੈ। ਇੱਕ ਤਾਂ ਤੁਸੀਂ ਦੇਖੋ, ਠੰਡ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ ਸੰਗਤ ਅਤੇ ਇਕੱਠ ਵੀ ਸਾਲੇ ਮਾਝੇ ਦਾ ਹੀ ਸੀ। ਜਿੰਨੀ ਪੰਡਾਲ ਜਗ੍ਹਾ ਉਹ ਤੋਂ ਵੱਧ ਬਾਹਰ ਖੜੇ ਆ, ਕਿਉਂਕਿ ਅੰਦਰ ਜਗ੍ਹਾ ਹੀ ਨਹੀਂ ਸੀ ਤੇ ਸਿਕਿਉਰਿਟੀ ਇਹਨਾਂ ਨੇ, ਕਿਉਂਕਿ ਇੱਕ ਵਾਰ ਭਰ ਗਿਆ ਸੀ ਪੰਡਾਲ, ਉਹ ਕਹਿੰਦੇ ਹੁਣ ਅੰਦਰ ਲੋਕ ਜਾ ਨਹੀਂ ਸਕਦੇ, ਸਿਕਿਉਰਿਟੀ ਇਹਨਾਂ ਨੇ ਬੰਦ ਕਰਤਾ। ਪਰ ਸੰਗਤਾਂ ਹਜ਼ਾਰਾਂ ਦੀ ਗਿਣਤੀ ਸੜਕਾਂ ਤੇ ਫਿਰ ਰਹੀਆਂ, ਸ਼ੋਅ ਕਰਦਾ ਕਿ ਲੋਕਾਂ ਦੇ ਗੁੱਸਾ ਕਾਂਗਰਸ ਦੇ ਖਿਲਾਫ ਕਿੰਨਾ। ਤੇ ਖਾਸ ਕਰਕੇ ਅੱਜ ਧੰਨਵਾਦ ਕਰਨ ਵਾਸਤੇ ਅਸੀਂ ਸਾਰੇ ਆਏ ਸੀ, ਕਿਉਂਕਿ ਜੋ ਇਤਿਹਾਸਿਕ ਫੈਸਲੇ ਸਿੱਖ ਕੌਮ ਵਾਸਤੇ ਤੇ ਖਾਸ ਕਰਕੇ ਕਰਤਾਰਪੁਰ ਸਾਹਿਬ ਦਾ ਲਾਂਘਾ, 84 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਸੱਜਣ ਕੁਮਾਰ ਅੰਦਰ ਕੀਤਾ ਹੈ, ਇਤਿਹਾਸਿਕ ਫੈਸਲੇ ਹੈ ਉਹ ਇਹ ਜਿਹੇ ਅੱਜ ਤੱਕ ਨਹੀਂ ਹੋਏ ਜਿਹੜੇ ਉਹਨਾਂ ਕਰਦੇ। Thank you.
ਇਹ ਸਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿਹਾ ਕਿ ਨਰਿੰਦਰ ਮੋਦੀ ਵੱਲੋਂ ਇਤਿਹਾਸਕ ਫੈਸਲੇ ਜਿਹੜੇ ਨੇ ਉਹ ਕੀਤੇ ਗਏ ਨੇ ਤੇ ਉਹਨਾਂ ਦੇ ਧੰਨਵਾਦ ਕਰਕੇ ਹੀ ਜਿਹੜੀ ਇਹ ਸਾਰੀ ਰੈਲੀ ਇੱਥੇ ਰੱਖੀ ਗਈ ਸੀ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.
Shiromani Akali Dal ਦੇ ਬੁਲਾਰੇ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਪ੍ਰਧਾਨ ਮੰਤਰੀ ਦਾ ਧੰਨਵਾਦ ਤਾਂ ਕੀਤਾ ਹੀ, ਨਾਲ ਹੀ ਕਾਂਗਰਸ ਸਰਕਾਰ ਨੂੰ ਵੀ ਕਟਹਿਰੇ ਵਿੱਚ ਖੜਾ ਕੀਤਾ। ਪ੍ਰਧਾਨ ਮੰਤਰੀ ਦੀ ਰੈਲੀ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਚੀਮਾ ਨਾਲ ਵੀ ਮੇਰੇ ਸਹਿਯੋਗੀ ਨੇ ਖਾਸ ਗੱਲਬਾਤ ਕੀਤੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਜੋ ਹੈ ਗੁਰਦਾਸਪੁਰ ਵਿਖੇ ਹੋ ਚੁੱਕੀ ਹੈ, ਜਿਸ ਨੂੰ ਇੰਤਜ਼ਾਰ ਸੀ। ਇੱਕ ਵੱਡੀ ਰੈਲੀ ਜਿਹੜੀ ਹੈ ਹੋਈ ਹੈ, ਕਾਮਯਾਬ ਰੈਲੀ ਇਸ ਨੂੰ ਅਸੀਂ ਕਹਿ ਸਕਦੇ ਹਾਂ। ਮੇਰੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ। ਡਾਕਟਰ ਸਾਹਿਬ, ਕਿੰਨੀ ਕੁ ਮਹੱਤਵਪੂਰਨ ਰੈਲੀ ਜਿਹੜੀ ਅਸੀਂ ਉਡੀਕ ਰਹੇ ਸਾਂ ਉਹ ਹੋ ਚੁੱਕੀ ਹੈ ਹੁਣ, ਤੇ ਕੀ ਤੁਸੀਂ ਕੀ ਮੰਨਦੇ ਹੋ ਕਿੰਨੀ ਇਹ ਖਾਸਮ ਖਾਸ ਰਹੀ ਹੈ?
ਦੇਖੋ, ਇੱਕ ਤਾਂ ਰੈਲੀ ਦਾ ਉਤਸ਼ਾਹ ਉਹ ਵੀ ਤੁਹਾਡੇ ਸਾਹਮਣੇ ਹੈ ਕਿ ਪ੍ਰਧਾਨ ਮੰਤਰੀ ਜੀ ਭਾਵੇਂ 1.25 ਘੰਟਾ ਲੇਟ ਹੋ ਗਏ, ਪਰ ਇੱਕ ਵੀ ਵਿਅਕਤੀ ਜਿਹੜਾ ਉਹ ਰੈਲੀ ਵਾਲੀ ਸਥਾਨ ਤੋਂ ਬਾਹਰ ਨਹੀਂ ਗਿਆ ਔਰ ਜਿੰਨੀ ਜਨਤਾ ਰੈਲੀ ਦੇ ਅੰਦਰ ਆ ਉਸ ਤੋਂ ਕਈ ਗੁਣਾ ਇਕੱਠ ਜਿਹੜਾ ਉਹ ਸੜਕਾਂ ਦੇ ਉੱਤੇ ਹੈ, ਕਿਉਂਕਿ ਠੰਡ ਦੇ ਕਰਕੇ ਲੱਗਦਾ ਸੀ ਕਿ ਲੋਕਾਂ ਨੂੰ ਦਿੱਕਤ ਆਏਗੀ, ਇਸ ਕਰਕੇ ਸਾਰੇ ਪ੍ਰਬੰਧ ਰੈਲੀ ਦੇ ਛੋਟੇ ਪੈ ਗਏ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਸੀ ਔਰ ਖਾਸ ਤੌਰ ਤੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਆਉਣਾ, ਮੈਂ ਸਮਝਦਾ ਲੋਕਾਂ ਦੇ ਵਿੱਚ ਇੱਕ ਵੱਖਰਾ ਚਾਅ ਸੀ, ਕਿਉਂਕਿ 550 ਸਾਲਾਂ ਤੇ ਵੀ ਬਹੁਤ ਅੱਛੀਆਂ ਅਨਾਉਂਸਮੈਂਟਸ ਹੋਈਆਂ, ਕਿਸਾਨੀ ਵਾਸਤੇ ਵੀ ਅੱਛੇ ਸਟੈਪਸ ਪ੍ਰਧਾਨ ਮੰਤਰੀ ਜੀ ਨੇ ਲਏ। ਪਹਿਲਾਂ ਵੀ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਸਾਡੀ ਸਰਕਾਰ ਵੇਲੇ ਵੀ ਬਹੁਤ ਵੱਡਾ ਹੱਥ ਉਹਨਾਂ ਦਾ ਰਿਹਾ ਔਰ ਅੱਜ ਖਾਸ ਕਰਕੇ ਇਹਨਾਂ ਅਨਾਉਂਸਮੈਂਟਸ ਤੋਂ ਬਾਅਦ ਆਉਣ ਨਾਲ ਇੰਨੀ ਠੰਡ ਦੇ ਬਾਵਜੂਦ ਭਾਵੇਂ ਅਚਾਨਕ ਰੈਲੀ ਰੱਖੀ ਗਈ ਸੀ, ਮੈਂ ਸਮਝਦਾ ਬਹੁਤ ਹੀ ਸਫਲਪੂਰਨ ਰੈਲੀ ਹੋਈ ਹੈ, ਜਿਹਦਾ ਇੱਕ ਵੱਡਾ ਇੰਪੈਕਟ ਪੰਜਾਬ ਦੀ ਆਉਣ ਵਾਲੀ ਰਾਜਨੀਤੀ ਤੇ ਪਏਗਾ।
ਵਿਰੋਧੀ ਇੱਥੇ ਸਿਆਸਤ ਕਰ ਰਹੇ ਨੇ, ਕੋਈ ਖਾਸ ਗੱਲਾਂ ਨਹੀਂ ਹੋਈਆਂ, ਇੱਦਾਂ ਦੀਆਂ ਗੱਲਾਂ ਆ ਰਹੀਆਂ ਨੇ ਜੀ।
ਦੇਖੋ, ਹਾਲੇ ਤੇ ਗੱਲਾਂ ਹੁਣ ਪੂਰੀਆਂ ਹੋਈਆਂ ਔਰ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਜੀ ਕਰਕੇ ਗਏ ਬੜੀਆਂ ਵੱਡੀਆਂ ਗੱਲਾਂ ਨੇ, ਉਹਨਾਂ ਨੂੰ ਸਮਝਣ ਤੇ ਵੀ ਇਹਨਾਂ ਨੂੰ ਕਾਫੀ ਵਕਤ ਲੱਗੇਗਾ। ਇਸ ਕਰਕੇ ਮੈਂ ਸਮਝਦਾ ਕਿ ਕੋਈ ਵੀ ਇਹੋ ਜਿਹਾ ਟੌਪਿਕ ਨਹੀਂ ਹੈ, ਚਾਹੇ ਕਿਸਾਨੀ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ, 1984 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਇਨਸਾਫ ਵਾਸਤੇ ਅੱਗੋਂ ਵੀ ਜੋ ਕਮਿਟਮੈਂਟ ਦੀ ਗੱਲ ਉਹਨਾਂ ਨੇ ਕੀਤੀ ਹੈ, ਵਪਾਰੀ ਵਰਗ ਵਾਸਤੇ ਵੀ ਜਿਹੜੇ ਵੱਡੇ ਫੈਸਲੇ ਉਹਨਾਂ ਨੇ GST ਦੇ ਵਿੱਚ ਵੀ ਲਏ ਆ, ਉਹਦੇ ਵਾਸਤੇ ਵੀ, ਇੰਡਸਟਰੀਲਿਸਟ ਵਾਸਤੇ ਵੀ, ਛੋਟੇ ਵਾਸਤੇ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ, ਮੇਰੇ ਖਿਆਲ ਕੋਈ ਵਰਗ ਇਹੋ ਜਿਹਾ ਨਹੀਂ ਹੈ ਜਿਹਨੂੰ ਉਹਨਾਂ ਨੇ ਟੱਚ ਨਹੀਂ ਕੀਤਾ। ਲੇਟ ਹੋਣ ਦੇ ਬਾਵਜੂਦ ਵੀ ਡੇਢ ਘੰਟਾ, ਫਿਰ ਵੀ ਇੰਨੀ ਜਿਹੜੀ ਰੈਲੀ ਦਾ, ਕਿਉਂਕਿ ਜਿਹੜਾ ਲੋਕਾਂ ਦਾ ਇਕੱਠ ਸੀ, ਲੋਕਾਂ ਦੇ ਜਿਹੜੀ ਰੈਲੀ ਦੇ ਵਿੱਚ ਦਿਲਚਸਪੀ ਸੀ, ਉਹਨੇ ਪ੍ਰਧਾਨ ਮੰਤਰੀ ਜੀ ਨੂੰ ਮੈਂ ਸਮਝਦਾ ਕਿ ਮੋਹਿਤ ਕਰਕੇ ਰੱਖਿਆ ਕਿ ਲੇਟ ਹੋਣ ਦੇ ਬਾਵਜੂਦ ਵੀ ਇੰਨਾ ਲੰਬਾ ਉਹ ਐਡਰੈਸ ਕਰਕੇ ਗਏ।
ਇਹ ਸਨ ਡਾਕਟਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਦੱਸਿਆ ਕਿ ਰੈਲੀ ਜੋ ਹੈ ਸਫਲ ਹੋਈ ਹੈ ਤੇ ਇੰਨੀ ਦੇਰ ਲੇਟ ਹੋਣ ਦੇ ਬਾਵਜੂਦ ਵੀ ਲੋਕ ਇੱਥੇ ਬੈਠੇ ਰਹੇ ਤੇ ਜਿਸ ਕਰਕੇ ਪ੍ਰਧਾਨ ਮੰਤਰੀ ਮੋਦੀ ਵੀ ਲੋਕਾਂ ਨੂੰ ਸੰਬੋਧਨ ਕਰਕੇ ਤੇ ਵੱਡੀਆਂ ਗੱਲਾਂ ਜਿਹੜੀਆਂ ਇੱਥੇ ਕਰਕੇ ਗਏ ਨੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੰਚ ਤੇ ਮੌਜੂਦ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਵੀ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ 84 ਦਾ ਜਿਹੜਾ ਇਨਸਾਫ ਸੀ, 34 ਸਾਲਾਂ ਤੋਂ ਇਸ ਦੀ ਗੁਹਾਰ ਸੁਣੀ ਨਹੀਂ ਜਾ ਰਹੀ ਸੀ, ਲੇਕਿਨ ਪ੍ਰਧਾਨ ਮੰਤਰੀ ਮੋਦੀ ਦੇ ਆਉਣ ਨਾਲ SIT ਬਣਾਈ ਗਈ ਔਰ ਇਨਸਾਫ ਮਿਲਿਆ। ਨਾਲ ਹੀ ਉਹਨਾਂ ਕਰਤਾਰਪੁਰ ਲਾਂਘਾ ਖੋਲ੍ਹਣ ਦੇ ਫੈਸਲੇ ਨੂੰ ਵੀ ਇਤਿਹਾਸਿਕ ਕਰਾਰ ਦਿੱਤਾ। ਇਸ ਤੋਂ ਇਲਾਵਾ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਜਗੀਰ ਕੌਰ ਨੇ ਵੀ ਪ੍ਰਧਾਨ ਮੰਤਰੀ ਦਾ ਇਹਨਾਂ ਸੌਗਾਤਾਂ ਲਈ ਤਹਿ ਦਿਲੋਂ ਧੰਨਵਾਦ ਕੀਤਾ।
ਲੰਮੇ ਸਮੇਂ ਦੀ ਜਿਹੜੀ ਗੁਰੂ ਨਾਨਕ ਨਾਮ ਲੇਵਾ ਦੀ ਅਰਦਾਸ ਸੀ, ਉਹਨੂੰ ਮੰਨਦਿਆਂ ਸਵੀਕਾਰ ਕਰਦਿਆਂ ਜਿੱਥੇ ਗੁਰੂ ਨੇ ਬੜੀ ਵੱਡੀ ਬਖਸ਼ਿਸ਼ ਕੀਤੀ, ਮੈਂ ਸਮਝਦਾ ਮੋਦੀ ਸਾਹਿਬ ਤੇ ਬੜੀ ਵੱਡੀ ਬਖਸ਼ਿਸ਼ ਕੀਤੀ।
ਕਿ ਪ੍ਰਧਾਨ ਮੰਤਰੀ ਕਾਂਗਰਸ ਦੇ ਲੰਮਾ ਸਮਾਂ ਰਹੇ ਹੈ, ਗਾਂਧੀ ਪਰਿਵਾਰ ਚੋਂ ਲੰਮਾ ਸਮਾਂ ਰਿਹਾ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ ਚੇਅਰਮੈਨ ਸੀ, ਮਗਰ ਸਰਕਾਰ ਉਹ ਚਲਾਉਂਦੀ ਸੀ। ਲਾਂਘਾ ਨਹੀਂ ਕਦੇ ਖੋਲ ਸਕੇ। ਕਰਤਾਰਪੁਰ ਸਾਹਿਬ ਅੱਜ ਹੋਣਾ ਹੀ ਨਹੀਂ ਸੀ ਜੇ ਜਵਾਹਰ ਲਾਲ ਨਹਿਰੂ ਦੇ ਫੈਸਲੇ ਸਹੀ ਹੁੰਦੇ, ਪਾਕਿਸਤਾਨ 'ਚ ਨਹੀਂ ਹੋਣਾ ਸੀ। ਇਸ ਲਈ ਉਹ ਲਾਂਘੇ ਨੂੰ ਜਿਸ ਨੂੰ ਤਰਸਦੇ ਸਨ ਗੁਰੂ ਨਾਨਕ ਨਾਮ ਲੇਵਾ, ਉਹਨੂੰ ਖੋਲਿਆ। ਪਹਿਲੀ ਵਾਰੀ ਸ੍ਰੀ ਗੁਰਦਾਸਪੁਰ ਸਾਹਿਬ ਇਸ ਧਰਤੀ ਤੇ ਆਏ, ਉਹਨਾਂ ਦਾ ਧੰਨਵਾਦ ਅਸੀਂ ਕੀਤਾ।
ਸਭ ਤੋਂ ਪਹਿਲਾਂ ਤੇ ਜੀ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਦੇਣ ਜਿਹੜੀ ਹੈ ਜਿੱਥੇ ਪੰਜਾਬ ਨੂੰ ਦਿੱਤੀ, ਉੱਥੇ ਖਾਸ ਕਰਕੇ ਸਿੱਖਾਂ ਨੂੰ ਦਿੱਤੀ, ਕਿਉਂਕਿ ਜਿਹੜਾ ਇਨਸਾਫ 34 ਸਾਲਾਂ ਦੇ ਵਿੱਚ ਨਹੀਂ ਲੈ ਸਕੇ ਅਸੀਂ, ਉਹ ਪ੍ਰਧਾਨ ਮੰਤਰੀ ਜੀ ਨੇ ਇਸ ਵਾਰ ਸਿੱਖਾਂ ਨੂੰ ਜੋ ਇਨਸਾਫ ਦਿੱਤਾ ਕਿ ਜੋ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਸੀ 84 ਦੇ ਵਿੱਚ, ਸਾਡੇ ਸਿੱਖਾਂ ਨੂੰ ਅੱਜ ਇਨਸਾਫ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਇਹਨਾਂ ਨੇ ਸਿੱਟ ਬਣਾਈ, ਸਾਡੇ ਗਵਾਹ ਜਿਹੜੇ ਸੀ ਉਹ ਦ੍ਰਿੜਤਾ ਦੇ ਨਾਲ ਭੁਗਤੇ, ਬੜੇ ਹੌਸਲੇ ਦੇ ਨਾਲ ਉਹਨਾਂ ਨੇ ਬਿਆਨ ਦਿੱਤੇ ਤੇ ਉਸ ਸਿੱਟ ਦੇ ਵਿੱਚ ਅਸੀਂ ਅੱਜ ਕਾਮਯਾਬ ਹੋਏ। ਜੇ ਕਿਤੇ ਇਹ ਸਰਕਾਰ ਨਾ ਹੁੰਦੀ, ਪ੍ਰਧਾਨ ਮੰਤਰੀ ਜੀ ਇਹ ਨਾ ਕਰਦੇ, ਤੇ ਸ਼ਾਇਦ ਸਿੱਖਾਂ ਨੂੰ ਇਨਸਾਫ ਨਾ ਮਿਲ ਸਕਦਾ।
ਪ੍ਰਧਾਨ ਮੰਤਰੀ ਮੋਦੀ ਜਦੋਂ ਅੱਜ ਮੰਚ ਤੋਂ ਸੰਬੋਧਨ ਕਰ ਰਹੇ ਸਨ ਤਾਂ ਉਹਨਾਂ ਨੇ ਗੁਰਦਾਸਪੁਰ ਦੇ ਸਾਬਕਾ ਸਾਂਸਦ ਔਰ ਸਵਰਗੀ ਵਿਨੋਦ ਖੰਨਾ ਨੂੰ ਵੀ ਯਾਦ ਕੀਤਾ। ਉਹਨਾਂ ਕਿਹਾ ਕਿ ਵਿਨੋਦ ਖੰਨਾ ਨੇ ਜੋ ਕੰਮ ਕੀਤੇ ਨੇ ਉਸ ਦੀ ਨੁਹਾਰ ਜਿਹੜੀ ਹੈ ਉਹ ਹੁਣ ਗੁਰਦਾਸਪੁਰ ਦੇ ਵਿਕਾਸ ਵਿੱਚ ਸਾਫ਼ ਨਜ਼ਰ ਆਉਂਦੀ ਹੈ ਔਰ ਇਹ ਜਿਹੜੇ ਸ਼ਬਦ ਉਹਨਾਂ ਨੇ ਸਟੇਜ ਤੋਂ ਕਹੇ, ਇਸ ਲਈ ਵਿਨੋਦ ਖੰਨਾ ਦੀ ਪਤਨੀ ਕਵਿਤਾ ਖੰਨਾ, ਜੋ ਕਿ ਉਸ ਰੈਲੀ ਵਿੱਚ ਵੀ ਮੌਜੂਦ ਸਨ, ਉਸ ਦੇ ਲਈ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਲੋਕ ਜਲਦੀ ਹੀ ਚੰਗੇ ਕੰਮਾਂ ਨੂੰ ਭੁਲਾ ਦਿੰਦੇ ਨੇ, ਪਰ ਪ੍ਰਧਾਨ ਮੰਤਰੀ ਨੇ ਅੱਜ ਸਾਬਿਤ ਕਰ ਦਿੱਤਾ ਕਿ ਉਹ ਉਹਨਾਂ ਸ਼ਖਸਾਂ ਵਿੱਚੋਂ ਨਹੀਂ ਨੇ।
मैं उनकी बड़ी आभारी हूँ कि उन्होंने विनोद जी को मान सम्मान दिया और जिस तरह से वो उनके बारे में बोले, नहीं तो ऐसे होता है कि पॉलिटिक्स में लोग बहुत जल्दी भूल जाते हैं, लेकिन पीएम साहब ने बताया कि उनमें से वो है नहीं और जिन्होंने अच्छा काम किया है, दिल से सेवा की है, उनका वो मान सम्मान रखते हैं।
ਵੇਲਾ ਇੱਕ ਛੋਟੀ ਜਿਹੀ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪ੍ਰਧਾਨ ਮੰਤਰੀ ਮੋਦੀ ਜਦੋਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਪਹੁੰਚੇ ਤਾਂ ਉੱਥੇ ਕੀ ਕੁਝ ਰਿਹਾ ਖਾਸ।
ਕਸਬਿਆਂ, ਪਿੰਡਾਂ ਤੇ ਸ਼ਹਿਰਾਂ ਤੋਂ ਜਿਸ ਸੁਪਨੇ ਦੀ ਹੋਈ ਸੀ ਸ਼ੁਰੂਆਤ, ਹਜ਼ਾਰਾਂ ਨੂੰ ਪਿੱਛੇ ਛੱਡਦੇ ਹੋਏ 5 ਜਨਵਰੀ ਨੂੰ ਹੋਏਗੀ ਕਿਸੇ ਇੱਕ ਪੰਜਾਬੀ ਮੁਟਿਆਰ ਦੀ ਉਸੇ ਸੁਪਨੇ ਨਾਲ ਮੁਲਾਕਾਤ। Miss PTC Punjabi 2018 grand finale Punjabi ਮੁਟਿਆਰਾਂ ਦੇ ਨਾਲ ਦਿਖੇਗਾ ਸਟਾਰਸ ਦਾ ਜਲਵਾ। Prince of Melody Roshan Prince, ਸ਼ਾਨਦਾਰ star Kulwinder Billa, multi talented Manish Paul, folk star Nasha Khan, pop queen Tanish Kaur. Don't miss 5 ਜਨਵਰੀ ਦਿਨ ਸ਼ਨੀਵਾਰ ਸ਼ਾਮ 6:30 ਵਜੇ, CT Institute, Shahpur Campus, Urban Estate 2, Jalandhar ਤੋਂ special telecast only on PTC Punjabi. Presented by Sunsilk Shampoo, ਜਦੋਂ ਵਾਲ ਹੋਣ ਥਿਕ, ਕੋਈ ਵੀ ਸਟਾਈਲ ਕਰੋ pick. Co-presented by Colgate, Godrej number 1 ਦੇ ਨੰਬਰ 1 ਨਿਖਾਰ। Powered by Neeli Bar, Punjab's most popular wedding wear store. Associate sponsor Baba Brand Masale, ਹੰਸੀ ਖੁਸ਼ੀ ਖਾ ਲੈ। Radio partner ਰਗ ਰਗ ਮੇਂ ਦੌੜੇ ਸਿਟੀ, FM ਬੋਲੇ तो रेडियो सिटी।
अरे सुषमा, क्या हो गया? सुबह बहू ने समोसे बनाए थे, वो खाते ही पेट में दर्द शुरू हो गया।
पेट दर्द की असली वजह ये साधारण तेल है जो सस्ता तो होता है पर सेहत पर महंगा पड़ता है। इसीलिए फॉर्च्यून रिफाइंड सोयाबीन ऑयल ये है लाइट, शुद्ध और हेल्दी, क्योंकि ये बना है AJRT process से। सस्ता नहीं, बेहतर चुनो।
आपके बलगम की जांच और एक्सरे रिपोर्ट के अनुसार आपको टीबी है। टीबी का पूरा पूरा इलाज है। बस 6 से 8 महीने का कोर्स बिना रुके पूरा कीजिए। 2 महीने के सघन इलाज के बाद आप अपने बलगम की जांच दोबारा कराना ना भूलें। मैं आपके केस के बारे में RNTCP को सूचित कर देता हूं। याद रखिए, टीबी के मरीज के उपचार की सूचना RNTCP को देना अति आवश्यक है। ये टीबी की लड़ाई का एक जरूरी हिस्सा है। एक छोटा सा प्रयास लेकिन बहुत बड़ा कदम भारत को टीबी मुक्त बनाने के लिए। क्या हम इतना भी सहयोग नहीं कर सकते?
टीबी हारेगा, देश जीत।
ऑल सीजन्स की तरफ से आपको नए साल की शुभकामनाएं। I am a man of all seasons. All seasons की तरफ से आपको नए साल की शुभकामनाएं। I am a man of all seasons.
मामी जी, एक्सक्यूज मी।
अरे सास का ये हाल और इनकी बहू को तो देखो, नया स्वेटर।
ये भी कोई वक्त है नया स्वेटर दिखाने का?
अरे और नहीं तो क्या, देखो अब मेरा मुंह मत खुलवाओ।
चुप करो तुम दोनों। ये स्वेटर मैंने इसे दी थी 3 साल पहले। अरे बहू।
जी मामी जी।
इन्हें बताओ तो तुम किससे स्वेटर धोती हो?
सेफ वॉश से।
नया Wipro safe wash liquid detergent. Sweater दिखे हमेशा new, wash after wash after wash. नए जैसा वॉश, सेफ वॉश।
कुछ नया सोचो।
हर सोच को तू पटक डाल, कर कुश्ती और दिखा कमाल। केसरी नंदन, सोमवार से शुक्रवार रात 8:30 बजे।
The Navy gives me responsibility.
The Navy gives me respect.
The Navy gives me recreation.
The Navy gives you more. Indian Navy, an ocean of opportunities.
आज लंच मैं बना रही हूँ।
तुम बांग्ला खाना जानती है?
नहीं बाबा। बाबा, ये मलाई कोफ्ता।
ये होता है मलाई कोफ्ता।
सबका दिल जीतने में चारू का कोई मैच नहीं, पर चारू कहेगी कि कैच का कोई मैच नहीं। 100%।
कैच के चुनिंदा मसालों पे एक खास ऑफर, 100 ग्राम पैक में 10% एक्स्ट्रा फ्री।
ਹਾਂ, ਪਰ ਉਹਦੇ ਕਾਮਯਾਬ ਹੋਣ ਤੋਂ ਵੱਧ ਜ਼ਰੂਰੀ ਹੈ ਕਿ ਰਿਲੇਸ਼ਨਸ਼ਿਪ ਇਕੁਅਲ ਹੋਵੇ। ਉਹਨੂੰ ਸਮਝਣਾ ਚਾਹੀਦਾ ਹੈ ਕਿ ਮੇਰਾ ਕਰੀਅਰ ਵੀ ਇਕੁਅਲੀ ਇੰਪੋਰਟੈਂਟ ਹੈ।
ਓਏ ਸੁਣ, ਮੇਰੀ ਗੱਡੀ ਲੈ ਜਾਣਾ ਯਾਰ।
Thanks, bye. ਤਾਂ ਕੱਲ ਇਹ ਨਾ ਹੋਵੇ ਕਿ ਇਹ ਮਰਦਾਂ ਦਾ ਕੰਮ ਹੈ ਤੇ ਇਹ ਔਰਤਾਂ ਦਾ।
ਲੈ ਮੈਨੂੰ ਫੜਾ, ਮੈਂ ਕਰ ਲੈਂਦਾ।
You know, someone like.
Sorry ਯਾਰ, ਮੈਂ ਤਾਂ ਵਿਆਹਿਆ ਹੋਇਆ, ਪਰ ਚਿੰਤਾ ਨਾ ਕਰ, ਤੇਰੇ ਲਈ ਵੀ ਕੋਈ ਨਾ ਕੋਈ ਜ਼ਰੂਰ ਹੈ ਪੰਜਾਬੀ ਮੈਟਰੀਮਨੀ ਤੇ ਤੁਹਾਡੇ ਲਈ ਵੀ। Download the Punjabi Matrimony app and find your equal.
ਜਿਉਂਦੇ ਰਹੋ।
ਸਤਿ ਸ਼੍ਰੀ ਅਕਾਲ ਡਾਰ ਜੀ।
ਡਾਰ ਜੀ, ਇਹ ਬੋਬੀ ਟੋਰਾਂਟੋ ਤੋਂ ਹੁਣੇ ਹੀ ਆਇਆ।
ਗੁਰਮੀਤ, ਅੱਜ ਸਵੇਰੇ ਹੀ ਅਮਰੀਕਾ ਤੋਂ ਆਈ ਹਾਂ।
ਮੈਂ ਸੰਨੀ ਮੁੰਬਈ ਤੋਂ ਆਇਆ।
ਓਹ,
ਮੈਂ ਜੈਜ਼ ਫਰਮ ਬਰਮਿੰਘਮ।
ਇਹ ਕਿਸ ਚਿੜੀ ਦਾ ਨਾਂ ਹੈ? ਕਮਾਲ ਹੈ ਯਾਰ, ਜਿਹਨੂੰ ਵੇਖੋ ਬਾਹਰੋਂ ਆਇਆ, ਬਾਹਰ ਇਹ ਵੀ ਬਾਹਰੋਂ ਆਇਆ ਹੁਣ।
ਦਾਰ ਜੀ, ਇਹ ਬਾਹਰ ਦਾ ਦੁੱਧ ਨਹੀਂ ਹੈ, ਆਪਣੇ ਪੰਜਾਬ ਦੇ ਪਿੰਡਾਂ ਦਾ ਦੁੱਧ ਹੈ, ਅਮੂਲ ਦੁੱਧ।
ਹਰ ਸਵੇਰੇ ਪੰਜਾਬ ਦੇ ਡੇਅਰੀ ਫਾਰਮਰ ਫਰੈਸ਼ ਦੁੱਧ ਅਮੁਲ ਨੂੰ ਪਹੁੰਚਾਉਂਦੇ ਨੇ ਤੇ ਅਮੁਲ ਉਹੀ ਦੁੱਧ ਤੁਹਾਡੇ ਘਰ ਵਿੱਚ ਪਹੁੰਚਾਉਂਦਾ ਹੈ।
ਆਪਣੇ ਪੰਜਾਬ ਦਾ
ਆਪਣਾ ਅਮੁਲ।
Don't just stop at two delicious crispy veg burgers for 59. Add in two crispy chicken burgers for just 79. Burger King, your way.
ਕਿਸਾਨਾਂ ਦੀਆਂ ਮੁਸ਼ਕਿਲਾਂ ਦਾ ਹੁਣ ਹੋਏਗਾ ਹੱਲ, ਕਿਉਂਕਿ ਸੋਨਾਲਿਕਾ ਨੇ ਚੁੱਕਿਆ ਹੈ ਇੱਕ ਕਦਮ ਇਹਨਾਂ ਦੀ ਭਲਾਈ ਦੇ ਵੱਲ। ਸੋਨਾਲਿਕਾ ਕਿਸਾਨ ਹੈਲਪਲਾਈਨ। ਜੇ ਤੁਸੀਂ ਵੀ ਹੋ ਕਿਸਾਨ ਤੇ ਤੁਹਾਨੂੰ ਹੈ ਖੇਤੀ ਸੰਬੰਧਿਤ ਕੋਈ ਵੀ ਪਰੇਸ਼ਾਨੀ, ਤੇ ਫਿਰ ਬੇਫਿਕਰ ਹੋ ਕੇ ਲਿਖ ਭੇਜੋ ਆਪਣੀ ਸਮੱਸਿਆ ਇਸ WhatsApp number ਤੇ ਜਾਂ ਫਿਰ ਇਸ ਈਮੇਲ ID ਤੇ। ਸਾਡੇ ਖੇਤੀ ਦੇ ਮਾਹਿਰ ਕਰਨਗੇ ਤੁਹਾਡੀ ਖੇਤੀ ਸੰਬੰਧੀ ਸਮੱਸਿਆਵਾਂ ਦਾ ਹੱਲ। ਸੋਨਾਲਿਕਾ ਕਿਸਾਨ ਹੈਲਪਲਾਈਨ ਜਲਦ ਆ ਰਿਹਾ ਹੈ ਸਿਰਫ PTC news ਤੇ।
ऑल सीजन्स की तरफ से आपको नए साल की शुभकामनाएं। I am a man of all seasons. All Seasons की तरफ से आपको नए साल की शुभकामनाएं। I am a man of all seasons.
ਬ੍ਰੇਕ ਤੋਂ ਬਾਅਦ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਗੁਰਦਾਸਪੁਰ ਰੈਲੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਅੱਜ ਜਲੰਧਰ ਵੀ ਗਏ, ਜਿੱਥੇ ਉਹਨਾਂ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿੱਚ 106ਵੀਂ ਸਾਇੰਸ ਕਾਂਗਰਸ ਦਾ ਉਦਘਾਟਨ ਕੀਤਾ ਅਤੇ ਉੱਥੇ ਮੌਜੂਦ ਵਿਦਿਆਰਥੀਆਂ ਨੂੰ ਦੱਸਿਆ ਕਿ ਵਿਗਿਆਨ ਦੀ ਤਾਕਤ ਕੀ ਹੈ, ਵਿਗਿਆਨ ਕਿਵੇਂ ਹਰ ਸਮੱਸਿਆ ਦਾ ਹੱਲ ਹੈ। ਨਾਲ ਹੀ ਪ੍ਰਧਾਨ ਮੰਤਰੀ ਮੋਦੀ ਨੇ ਦੱਸਿਆ ਕਿ ਅੱਜ ਵਿਗਿਆਨ ਦੇ ਖੇਤਰ ਵਿੱਚ ਭਾਰਤ ਕਿਤੇ ਵੀ ਪਿੱਛੇ ਨਹੀਂ ਹੈ। ਨਾਲ ਹੀ ਉਹਨਾਂ ਨੇ ਨਾਅਰਾ ਦਿੱਤਾ ਜੈ ਅਨੁਸੰਧਾਨ ਦਾ।
भारत की महानता हमारे ज्ञान विज्ञान में तो है ही, पर इस महानता का असली मकसद हमारे साइंस, टेक्नोलॉजी और इनोवेशन को समाज से जोड़ने का भी है। Friend, the Indian Science Congress has a rich legacy. Some of India's finest minds, including Acharyas J.C. Bose, C.V. Raman, Meghnad Saha and S.N. Bose, have been associated with it. Minimum resources में मैक्सिमम स्ट्रगल के दौर में उन्होंने अपने विचारों, आविष्कारों से लोगों की सेवा की। Lal Bahadur Shastri ji gave us the slogan, Jai Jawan, Jai Kisan. 20 years ago, in a historic address at Pokhran, our great Prime Minister Atal ji had recognized the contributions of science and technology for India. He added, Jai Vigyan, Jai Jawan, Jai Kisan, Jai Vigyan. I believe it is now time to take one more step forward. I wish to add Jai Anusandhan. Slogan now becomes Jai Jawan, Jai Kisan, Jai Vigyan, Jai Anusandhan. ऐसे किसानों की संख्या बहुत ज्यादा है जिनके पास सिर्फ 2 हेक्टेयर से कम जमीन है। उनको कम श्रम से अधिक पैदावार के लिए टेक्नोलॉजी की सबसे अधिक जरूरत है। हमने कृषि विज्ञान में काफी प्रगति की है।
हमारे यहां पैदावार भी बढ़ी है, गुणवत्ता भी सुनिश्चित हुई है, लेकिन न्यू इंडिया की जरूरतों को पूरा करने के लिए इसमें बहुत कुछ करने की आवश्यकता है, नए विस्तार की जरूरत है।
ਪ੍ਰਧਾਨ ਮੰਤਰੀ ਦੇ ਨਾਲ ਮੌਜੂਦ ਬੀਜੇਪੀ ਦੇ ਦਿੱਗਜ ਆਗੂ ਅਤੇ ਮੰਤਰੀ ਡਾਕਟਰ ਹਰਸ਼ਵਰਧਨ ਨੇ ਵੀ ਪ੍ਰਧਾਨ ਮੰਤਰੀ ਦੀ ਖੁੱਲ੍ਹ ਕੇ ਤਾਰੀਫ ਕੀਤੀ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਦੀ ਅਗਵਾਈ ਦੇ ਵਿੱਚ ਵਿਗਿਆਨ ਦੇ ਖੇਤਰ ਵਿੱਚ ਭਾਰਤ ਨੇ ਕਈ ਮੱਲਾਂ ਮਾਰੀਆਂ ਨੇ।
ਜਲੰਧਰ ਦੇ ਵਿੱਚ 106ਵੀਂ ਇੰਡੀਅਨ ਸਾਇੰਸ ਕਾਂਗਰਸ ਦਾ ਉਦਘਾਟਨ ਹੋਇਆ ਔਰ ਇਸ ਵਕਤ ਸਾਡੇ ਨਾਲ ਕੇਂਦਰੀ ਵਿਗਿਆਨ ਐਂਡ ਟੈਕਨੋਲੋਜੀ ਮੰਤਰੀ ਡਾਕਟਰ ਹਰਸ਼ਵਰਧਨ ਸਾਹਿਬ ਹੈਗੇ ਨੇ। Sir, first of all welcome. ਕੀ ਕਹਿੰਦੇ ਹੋ ਜਿਹੜਾ ਇਸ ਪ੍ਰੋਗਰਾਮ ਦੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਹੋ?
क्या चीज़?
इस प्रोग्राम में आप पहुंचे हैं, फर्स्ट ऑफ ऑल क्या प्रतिक्रिया, क्या कहते हैं सर?
प्रतिक्रिया तो यार बहुत खुश है भाई, इतनी बड़ी साइंस कांग्रेस हो रही है, हजारों वैज्ञानिक सारे देश से दुनिया से आए हैं, प्रधानमंत्री जी ने इनॉग्रेट किया है, सारी साइंस की अचीवमेंट्स को लोग दिखा रहे हैं, साइंस मिनिस्ट्रीज़ की, डीआरडीओ की, एग्रीकल्चर की। खुशी की बात है और लोग देखिए कितने उत्साह के साथ भाग ले रहे हैं, बहुत खुशी है हमें इस बात की।
Sir, as compare to other countries, India हमारा कहाँ साइंस एंड टेक्नोलॉजी में और
इंडिया जो है दुनिया में किसी से पीछे नहीं है। अभी तो सारे पैरामीटर्स में हम पहले 10 के अंदर हैं और हमारे प्रधानमंत्री जी का सपना है कि 2030 तक तो हम टॉप 2-3 साइंटिफिक नेशंस बनेंगे।
ਸੋ ਇਹ ਸਨ ਸਾਡੇ ਨਾਲ science and technology minister doctor Harshvardhan, ਜੋ ਗੱਲਬਾਤ ਕਰ ਰਹੇ ਸਨ, ਦੱਸ ਰਹੇ ਸਨ ਕਿ ਪ੍ਰਧਾਨ ਮੰਤਰੀ ਜੀ ਦਾ ਟੀਚਾ ਹੈ ਕਿ ਆਉਣ ਵਾਲੇ ਵਰ੍ਹਿਆਂ ਦੇ ਵਿੱਚ ਭਾਰਤ ਪਹਿਲੇ ਟੌਪ 3 ਦੇ ਵਿੱਚ ਆਵੇ ਔਰ ਇਹਨਾਂ ਦਾ ਕਹਿਣਾ ਕਿ ਜੋ ਸਾਇੰਸ ਐਂਡ ਟੈਕਨੋਲੋਜੀ ਨੂੰ ਲੈ ਕੇ ਇਸ ਵਕਤ ਭਾਰਤ ਕਿਸੇ ਤੋਂ ਪਿੱਛੇ ਨਹੀਂ ਹੈਗਾ। ਲਗਾਤਾਰ ਜੋ ਸਾਇੰਸ ਐਂਡ ਟੈਕਨੋਲੋਜੀ ਦੇ ਖੇਤਰ ਵਿੱਚ ਨਵੀਆਂ ਖੋਜਾਂ, ਨਵੀਆਂ ਜੋ ਕਾਢਾਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਸੋ ਇਸ ਜੋ ਅੱਜ ਇੰਡੀਅਨ ਸਾਇੰਸ ਕਾਂਗਰਸ ਦਾ ਇੱਥੇ ਉਦਘਾਟਨ ਹੋਇਆ, ਪ੍ਰਧਾਨ ਮੰਤਰੀ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਕੇਂਦਰੀ ਸਾਇੰਸ ਐਂਡ ਟੈਕਨੋਲੋਜੀ ਜਿਹੜੇ ਮਿਨਿਸਟਰ ਹੈਗੇ ਨੇ ਡਾਕਟਰ ਹਰਸ਼ਵਰਧਨ, ਉਹਨਾਂ ਦੇ ਵੱਲੋਂ ਵੱਖ-ਵੱਖ ਸਟਾਲਸ ਇੱਥੇ ਲੱਗੇ ਨੇ, ਉਹਨਾਂ ਦਾ ਦੌਰਾ ਕੀਤਾ ਜਾ ਰਿਹਾ ਔਰ ਇਹਨਾਂ ਦੇ ਵੱਲੋਂ ਖੁਸ਼ੀ ਪ੍ਰਗਟਾਈ ਜਾ ਰਹੀ ਹੈਗੀ ਹੈ ਇਸ ਕਾਂਗਰਸ ਨੂੰ ਲੈ ਕੇ ਕਿ ਇਸ ਮਾਧਿਅਮ ਦੇ ਰਾਹੀਂ ਜੋ ਸਾਇੰਸ ਐਂਡ ਟੈਕਨੋਲੋਜੀ ਨਾਲ ਜੁੜੀਆਂ ਵੱਖ-ਵੱਖ ਚੀਜ਼ਾਂ ਹੈਗੀਆਂ ਨੇ, ਲੋਕਾਂ ਨੂੰ ਵੇਖਣ ਦਾ ਮੌਕਾ ਮਿਲ ਰਿਹਾ ਔਰ ਪਤਾ ਚੱਲ ਰਿਹਾ ਕਿ ਸਾਡਾ ਭਾਰਤ ਸਾਇੰਸ ਐਂਡ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਕਿੱਥੇ ਖੜਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪਤਰਸ ਮਸੀਹ, PTC Jalandhar.
ਪ੍ਰਧਾਨ ਮੰਤਰੀ ਨੂੰ ਸੁਣਨ ਤੋਂ ਬਾਅਦ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿੱਚ ਮੌਜੂਦ ਵਿਦਿਆਰਥੀਆਂ ਨੇ ਵੀ ਪ੍ਰਧਾਨ ਮੰਤਰੀ ਦੀ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਇੰਨੇ ਨੇੜਿਓਂ ਸੁਣਨਾ ਔਰ ਇੰਨੀ ਗਿਆਨ ਦੀਆਂ ਗੱਲਾਂ ਸੁਣਨਾ ਵਾਕਈ ਉਹਨਾਂ ਨੂੰ ਖੁਸ਼ ਕਰਨ ਵਾਲਾ ਸੀ।
ਪ੍ਰਧਾਨ ਮੰਤਰੀ ਦੇ ਵੱਲੋਂ ਇੰਡੀਅਨ ਸਾਇੰਸ ਕਾਂਗਰਸ ਦਾ ਉਦਘਾਟਨ ਕਰ ਦਿੱਤਾ ਗਿਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਇੱਥੇ ਪਹੁੰਚੇ ਹੈਗੇ ਨੇ, ਖਾਸ ਤੌਰ ਤੇ ਵੱਖ-ਵੱਖ ਯੂਨੀਵਰਸਿਟੀ ਤੋਂ, ਵੱਖ-ਵੱਖ ਸੂਬਿਆਂ ਤੋਂ ਇੱਥੇ ਪਹੁੰਚੇ ਹੈਗੇ ਨੇ। ਇਸ ਕੰਪਲੈਕਸ ਦੇ ਵਿੱਚ ਕੁਝ ਸਟੂਡੈਂਟ ਸਾਡੇ ਨਾਲ ਇਸ ਵਕਤ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪ क्या कहते हो, यहाँ पे आए हो अटेंड करने के लिए जो इंडियन साइंस कांग्रेस है, किस तरह से ओवरऑल देखते हो और क्या ऑब्जर्व किया?
तो बेसिकली मेरा नाम अमोल है और मैं हूँ महाराष्ट्र से, कोल्हापुर से। तो मैं सेकंड टाइम ये अटेंड कर रहा हूँ आईएससी कॉन्फ्रेंस। जो पहली बार हमने अटेंड की थी वो थी तिरुपति में, तो उसका भी एक्सपीरियंस हमारा बहुत अच्छा रहा है। बेसिकली साइंस कॉन्फ्रेंस इसलिए रखी गई है कि जो अपने भारत में विज्ञापन और टेक्नोलॉजी है उसको प्रोत्साहन देने के लिए जो नवयुवक है, जो लोग हैं जो रिसर्च करते हैं, कुछ तो नई खोज रखते, नई सोच रखते, उनको प्रोत्साहित करने के लिए ये कॉन्फ्रेंस है। तो यहाँ अगर हम आते हैं, अटेंड करते हैं तो नए नए आइडियाज़ मिलते हैं, नए नई सोच देखते हैं, मतलब क्या चल रहा है अपनी दुनिया में, बाहर की दुनिया में। जैसे कि अगर ये कॉन्फ्रेंस रखी जाती है तो इंटरनेशनल कॉन्फ्रेंस है, तो बाहर से भी लोग इधर आते हैं कि वो लेक्चर्स देते हैं, लेक्चर्स लेते हैं, उसका उनका नॉलेज लेते हैं, हमारा मतलब इंडियन लोगों का नॉलेज लेते हैं। इसरो के साइंटिस्ट होते हैं, नोबेल लॉरेट्स होते हैं। तो होता क्या है कि जैसे कि हम बेसिक लोग हैं, हम नॉर्मल स्टूडेंट हैं, हमें एक प्लेटफॉर्म मिल जाता है कि इसरो के लोग, नोबेल के लोग, उनके साथ मतलब उनका नॉलेज लेने का, उनके कॉन्फ्रेंस में बैठने का, उनका नॉलेज, वो नॉलेज लेके खुद के लाइफ में यूज़ करने का, खुद के कुछ एक्सपीरियंस शेयर करते, वो उनके से हम उनको डायरेक्टली क्वेश्चन पूछ सकते हैं।
ਐਕਸਪੀਰੀਅੰਸ ਵੀ ਸ਼ੇਅਰ ਕਰਦੇ।
बहुत बड़ा प्लेटफॉर्म है।
ਤੁਸੀਂ ਕੀ ਸਮਝਦੇ ਹੋ, ਜਿਸ ਤਰੀਕੇ ਨਾਲ ਅੱਜ ਸ਼ੁਰੂ ਹੋਈ ਹੈ ਇੰਡੀਅਨ ਸਾਇੰਸ ਕਾਂਗਰਸ ਇੱਥੇ ਜਲੰਧਰ ਦੇ ਵਿੱਚ, ਕਿੰਨਾ ਕੁ ਫਾਇਦਾ ਹੋਣ ਵਾਲਾ ਇਸ ਦਾ ਵਿਦਿਆਰਥੀਆਂ ਨੂੰ, ਓਵਰਆਲ ਕੀ ਕਹਿੰਦੇ ਤੁਸੀਂ?
ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ, ਕਿਉਂਕਿ ਇੱਕ ਤਾਂ ਇੱਥੇ ਜਿਹੜੇ ਮੈਂ ਕਹਿ ਸਕਦੀ ਹਾਂ ਵਿਸ਼ਵ ਤੋਂ, ਦੂਜੀ ਦੂਜੀ ਕੰਟਰੀਜ਼ ਤੋਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਦੂਜੀ ਸਟੇਟਸ ਤੋਂ ਇੱਥੇ ਡੈਲੀਗੇਟਸ ਆਏ ਨੇ, ਉਹਨਾਂ ਨਾਲ ਸਾਡੀ ਜਿਹੜੀ ਗੱਲਬਾਤ ਬਹੁਤ ਹੀ ਨਜ਼ਦੀਕੀ ਪੱਧਰ ਤੋਂ ਆਪਾਂ ਦੇਖ ਸਕਦੇ ਹਾਂ ਹੋ ਰਹੀ ਹੈ। ਜਿੱਦਾਂ ਆਪਾਂ ਕਹਿ ਸਕਦੇ ਹਾਂ ਜੇ ਇਹ ਕਾਨਫਰੰਸ ਇੱਥੇ ਹੋ ਰਹੀ ਹੈ, ਅੱਗੇ ਲਈ ਸਾਡੀ PhD programme ਜਿਹੜੇ ਹੈਗੇ ਆ, ਜੇ ਆਪਾਂ ਉਹਨਾਂ ਦੇ ਅੰਡਰ PhD ਕਰਨਾ ਚਾਹਣ, ਆਪਾਂ ਉਸ ਵਿਸ਼ੇ ਤੇ ਉਹਨਾਂ ਨਾਲ ਗੱਲ ਕਰ ਸਕਦੇ ਹਾਂ। We can have a cup of tea with them, we can discuss our events that we have to do in coming times. This is very much helpful and it will I thank LPU University for this purpose.
ਮੈਂ ਇਹ ਕਹਿੰਦੀ ਹਾਂ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੇ ਸਟੂਡੈਂਟਸ ਨੂੰ ਤਾਂ ਇਹ ਮੌਕਾ ਦਿੱਤਾ ਹੀ ਆ ਕਿ ਆਪਾਂ ਐਡਾ ਵੱਡਾ ਮਤਲਬ ਮੈਗਾ ਇਵੈਂਟ ਜਿਹਨੂੰ ਆਪਾਂ ਬੋਲਦੇ ਹਾਂ, ਆਪਾਂ ਉਹ ਦੇਖ ਸਕੀਏ। ਬਟ ਇਹਦੇ ਨਾਲ ਨਾਲ ਸਾਨੂੰ ਬਹੁਤ ਸਾਰੇ ਜਿੱਦਾਂ ਫੋਰਨ ਡੈਲੀਗੇਟਸ ਆ ਰਹੇ ਆ, ਬਹੁਤ ਸਾਰੇ ਮਤਲਬ ਆਪਾਂ ਬੋਲ ਸਕਦੇ ਡਿਗਨਟਰੀਜ਼ ਆ ਰਹੀਆਂ ਆ, ਸਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲ ਰਿਹਾ। ਸੋ ਸਾਡੇ ਲਈ ਬਹੁਤ ਵੱਡੀ ਗੱਲ ਆ। ਔਰ ਬਾਕੀ ਅਗਰ ਤੁਸੀਂ PM Modi ਦੀ ਗੱਲ ਕਰ ਰਹੇ ਹੋ, ਉਹਨਾਂ ਦੀ ਗੱਲ ਕਰ ਰਹੇ ਹੋ, ਤਾਂ ਉਹਨਾਂ ਨੇ ਬਹੁਤ ਵੱਡੀ ਇੱਕ ਗੱਲ ਕਹੀ ਆ ਕਿ ਸਾਡੀ ਜੋ ਆਉਣ ਵਾਲੀ ਪੀੜ੍ਹੀ ਆ, I think ਉਹ ਫਿਊਚਰ ਜੋ ਸਾਡਾ ਆਏਗਾ ਉਹ ਟੈਕਨੋਲੋਜੀ ਦੇ ਉੱਤੇ ਬੇਸਡ ਹੋਏਗਾ। ਸੋ ਸਾਡੇ ਲਈ ਇਹ ਸਾਇੰਸ ਕਾਂਗਰਸ ਬਹੁਤ ਹੀ ਇੰਪੋਰਟੈਂਟ ਆ, ਕਿਉਂਕਿ ਇਹ ਸਾਨੂੰ ਔਰ ਸਾਡੇ ਬਹੁਤ ਸਾਰੇ ਜਿੱਦਾਂ ਹੁਣ ਤੁਸੀਂ ਦੇਖ ਰਹੇ ਆ ਇੱਥੇ ਚਿਲਡਰਨ ਕਾਂਗਰਸ ਹੋ ਰਹੀ ਆ, ਬੱਚਿਆਂ ਨੂੰ ਵੀ ਅੱਗੇ ਸਾਨੂੰ ਸਾਇੰਸ ਬਾਰੇ, ਟੈਕਨੋਲੋਜੀ ਬਾਰੇ ਉਹ ਦੱਸੂਗੇ। So I think it's a very big opportunity for us.
ਵੱਖ-ਵੱਖ ਤਰ੍ਹਾਂ ਦੇ ਸੈਸ਼ਨ, ਵੱਖ-ਵੱਖ ਤਰ੍ਹਾਂ ਦੇ ਸੰਮੇਲਨ ਹੋਣੇ ਹੈਗੇ ਨੇ, ਜਿਹਦੇ ਵਿੱਚ 4 ਜਨਵਰੀ ਤੋਂ ਜਿਹੜੀ ਬੱਚਿਆਂ ਦੀ ਜਿਹੜੀ ਸਾਇੰਸ ਕਾਂਗਰਸ ਹੈ ਉਹ ਸ਼ੁਰੂ ਹੋਣੀ ਹੈ, ਯਾਨੀ ਚਿਲਡਰਨ ਸਾਇੰਸ ਕਾਂਗਰਸ, ਫਿਰ ਵਿਮਨ ਸਾਇੰਸ ਕਾਂਗਰਸ ਹੈਗੀ ਔਰ ਅਲੱਗ-ਅਲੱਗ ਤਰ੍ਹਾਂ ਦੇ ਇਵੈਂਟ, ਅਲੱਗ-ਅਲੱਗ ਤਰ੍ਹਾਂ ਦੇ ਸੰਮੇਲਨ ਇੱਥੇ ਚੱਲਣੇ ਹੈਗੇ ਨੇ, ਜਿਹਦੇ ਵਿੱਚ ਵੱਖ-ਵੱਖ ਵਿਗਿਆਨੀਆਂ ਦੇ ਵੱਲੋਂ, ਵੱਖ-ਵੱਖ ਸਾਇੰਟਿਸਟਾਂ ਦੇ ਵੱਲੋਂ ਆਪਣੀਆਂ ਖੋਜਾਂ ਔਰ ਆਪਣੇ ਜਿਹੜੇ ਤਜਰਬੇ ਵਿਦਿਆਰਥੀਆਂ ਦੇ ਨਾਲ ਸਾਂਝੇ ਕੀਤੇ ਜਾਣਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪਤਰਸ ਮਸੀਹ, PTC news, Jalandhar.
ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਰੈਲੀ ਅਤੇ ਪੰਜਾਬ ਨੇ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਦਾ ਸਵਾਗਤ ਕੀਤਾ, ਇਹ ਵਾਕਈ ਬਹੁਤ ਖਾਸ ਦਿਨ ਸੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਗਮਨ ਅਤੇ ਪੰਜਾਬ ਦੇ ਸਿਆਸੀ ਇਤਿਹਾਸ ਦੇ ਵਿੱਚ। ਸਾਡੀ ਇਸ ਖਾਸ ਪੇਸ਼ਕਸ਼ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।